ਜੋ
ਸਾਨੂੰ ਬਹੁਤ ਵੱਡੀ ਖੁਸ਼ੀ ਹੈ, ਅੱਜ ਫਿਰੋਜ਼ਪੁਰ ਸੀਟ ਤੋਂ ਕਾਂਗਰਸ ਪਾਰਟੀ ਸ਼ੇਰ ਸਿੰਘ ਘੁਬਾਇਆ ਜੀ ਜਿੱਤੇ ਨੇ, ਜੋ ਕਿ ਬੜੀ ਫਸਵੀਂ ਟੱਕਰ ਚੱਲ ਰਹੀ ਸੀਗੀ, ਲੇਕਿਨ ਉਸ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਦੀ ਜਿੱਤ ਹੋਈ ਹੈ ਤੇ ਅਸੀਂ ਬਹੁਤ ਖੁਸ਼ ਹਾਂ, ਪੂਰਾ ਵਾਲਮੀਕੀ ਸਮਾਜ ਖੁਸ਼ ਹੈ। ਅੱਜ ਨਹਿਰੂ ਨਗਰ ਦੇ ਵਿੱਚ ਅਸੀਂ ਬੜਾ ਬਹੁਤ ਵੱਡਾ ਜਸ਼ਨ ਮਨਾ ਰਹੇ ਹਾਂ ਤੇ ਸ਼ਾਮ ਨੂੰ ਜਸ਼ਨ ਮਨਾਉਣ ਜਾਵਾਂਗੇ। ਹੋਰ ਫਾਜ਼ਿਲਕਾ ਦੇ ਵਿੱਚ ਬਹੁਤ ਵੱਡਾ ਇੱਕ ਯੂਥ ਦੇ ਵੱਲੋਂ, ਵਾਲਮੀਕੀ ਸਮਾਜ ਦੇ ਵੱਲੋਂ ਬਹੁਤ ਵੱਡਾ ਇੱਕ ਜਸ਼ਨ ਮਨਾਇਆ ਜਾਏਗਾ ਔਰ ਹੁਣ ਵੀ ਅਸੀਂ ਪਟਾਕੇ ਚਲਾ ਕੇ
ਕਿਸ ਤਰ੍ਹਾਂ ਜੋ ਕਿ ਫਾਜ਼ਿਲਕਾ ਦੇ ਵਿੱਚ ਅੱਜ ਜਸ਼ਨ ਮਨਾਇਆ ਜਾ ਰਿਹਾ ਹੈ।
ਅੱਜ ਕਾਂਗਰਸ ਦੀ ਜਿੱਤ ਹੋਈ ਹੈ ਤੇ ਸੈਂਟਰ ਦੇ ਵਿੱਚ ਵੀ ਕਾਂਗਰਸ ਪਾਰਟੀ ਇੱਕ ਬਹੁਤ ਵੱਡੇ ਬਹੁਮਤ ਨਾਲ ਜਿੱਤ ਹਾਸਲ ਕਰਦੀ ਹੈ ਔਰ ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਸ਼ੇਰ ਸਿੰਘ ਨੂੰ ਜਿਤਾ ਕੇ ਹਮੇਸ਼ਾ ਸ਼ੇਰ ਸਿੰਘ ਦੇ ਨਾਲ ਖੜੇ ਆ, ਦਵਿੰਦਰ ਦੇ ਨਾਲ ਖੜੇ ਆ, ਐਮਐਲਏ ਸਾਹਿਬ ਦੇ। ਕੋਈ ਟੈਨਸ਼ਨ ਨਹੀਂ, ਸਾਡਾ ਬੰਦਾ ਜਿੱਤ ਗਿਆ, ਗੱਲ ਖਤਮ।